ਅਕਸਰ ਅਸੀਂ ਕਹਿੰਦੇ ਹਾਂ ਕਿ ਬਹੁਤ ਸਾਰੇ ਲੋਕ ਅਜਿਹੇ ਹੋਣ, ਅੱਗੇ ਆਣ, ਜਿਹੜੇ ਕਿ ਆਪਣਾ ਫਰਜ਼ ਨਿਭਾਉਣ, ਐਜ਼ ਅ ਸਿਟੀਜ਼ਨ ਆਪਣੇ ਜਿਹੜੇ ਵੀ ਫਰਜ਼ ਹੈ ਉਸ ਨੂੰ ਪੂਰਾ ਕਰਨ। ਬਹੁਤ ਸਾਰੇ ਕੇਸਿਸ ਹਿੱਟ ਐਂਡ ਰਨ ਦੇ ਸਾਹਮਣੇ ਆਉਂਦੇ ਹੈ, ਲੋਕ ਉੱਥੋਂ ਕ੍ਰਾਸ ਕਰ ਜਾਂਦੇ ਹੈ, ਲੇਕਿਨ ਉੱਥੇ ਕੀ ਹੋਇਆ, ਕੀ ਨਹੀਂ ਹੋਇਆ, ਪੁਲਿਸ ਨੂੰ ਕਾਲ ਕਰਨਾ, ਇਹ ਸਾਰੀ ਚੀਜ਼ਾਂ ਬਹੁਤ ਘੱਟ ਲੋਕ ਹੈ ਉਹ ਕਰਦੇ ਹੈ। ਕਈ ਲੋਕ ਆਪਣੀ ਰਿਸਪੌਂਸਿਬਿਲਿਟੀ ਸਮਝਦੇ ਹੈ। ਅਜਿਹੀ ਇੱਕ ਰਿਸਪੌਂਸਿਬਿਲਿਟੀ ਨਿਭਾਈ ਹੈ ਚੰਡੀਗੜ੍ਹ ਦੇ ਰੋਹਿਤ ਸ਼ਰਮਾ ਨੇ, ਜਿਹੜੀ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਐਡਵੋਕੇਟ ਵੀ ਨੇ। ਉਹਨਾਂ ਨੇ ਲਗਭਗ 125 ਕਿਲੋਮੀਟਰ ਇੱਕ ਬੱਸ ਦਾ ਪਿੱਛਾ ਕੀਤਾ, ਜਿਹੜਾ ਕਿ ਇੱਕ ਮੋਟਰਸਾਈਕਲ ਨੂੰ ਹਿੱਟ ਕੀਤਾ ਸੀ ਜਿਸਨੇ, ਅਤੇ ਉਸ ਨੂੰ ਪੁਲਿਸ ਨੂੰ ਫੜਾਇਆ। ਲੇਕਿਨ ਇਸ ਦੇ ਵਿੱਚ ਸਵਾਲ ਕੀ ਹੈ? ਸਵਾਲ ਇਹ ਹੈ ਕਿ ਉਹਨਾਂ ਨੇ ਨਵਾਂ ਸ਼ਹਿਰ ਤੋਂ ਲੈ ਕੇ ਚੰਡੀਗੜ੍ਹ ਤੱਕ ਕਾਲ ਕੀਤੀ 112 ਨੰਬਰ ਤੇ, ਜਿਹੜਾ ਕਿ ਐਮਰਜੈਂਸੀ ਨੰਬਰ ਕਿਹਾ ਜਾਂਦਾ ਹੈ, ਲੇਕਿਨ ਉਹਨਾਂ ਨੂੰ ਕਿਤੇ ਮਦਦ ਨਹੀਂ ਮਿਲੀ। ਤੇ ਅੰਤ ਦੇ ਵਿੱਚ ਕੀ ਪੂਰਾ ਸਿਨੈਰੀਓ ਰਿਹਾ ਉਸ ਦਿਨ, ਉਸ ਵੇਲੇ ਕੀ ਕੁਝ ਹੋਇਆ, ਜਾਣਨ ਦੇ ਲਈ ਸਾਡੇ ਨਾਲ ਐਡਵੋਕੇਟ ਰੋਹਿਤ ਸ਼ਰਮਾ ਨੇ। ਸਰ, ਆਪਣੀ ਰਿਸਪੌਂਸਿਬਿਲਿਟੀ ਤੁਸੀਂ ਨਿਭਾਈ, ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦੀ ਵੀ ਹਾਂ ਅਸੀਂ, ਕਿਉਂਕਿ ਬਹੁਤ ਘੱਟ ਲੋਕ ਜਿਹੜੇ ਆ ਅਜਿਹੀ ਰਿਸਪੌਂਸਿਬਿਲਿਟੀ ਨਿਭਾਉਂਦੇ ਆ। ਉਹ ਟਾਈਮ ਜਦੋਂ ਤੁਸੀਂ ਦੇਖਿਆ ਸੀ, ਤੁਸੀਂ ਅੰਮ੍ਰਿਤਸਰ ਤੋਂ ਆ ਰਹੇ ਸੀ, ਕੀ ਕੁਝ ਪੂਰਾ ਘਟਨਾ ਕੀ ਵਾਪਰੀ sir?
Thanks, Pooja. Thanks for coming and covering. This is also a responsible journalism that you're doing. So ਬੜੀ ਅੱਛੀ ਗੱਲ ਹੈ। ਜਿਹੜੀ ਉਸ ਦਿਨ ਗੱਲ ਘਟਨਾ ਦੀ ਆਪਾਂ ਜ਼ਿਕਰ ਕਰਨ ਲੱਗੇ ਹਾਂ, ਉਹ ਤਾਂ ਬੜੀ ਦੁਖਦਾਈ ਘਟਨਾ ਹੈ। ਕਿਸੇ ਦੇ ਘਰ ਦਾ ਚਿਰਾਗ ਬੁਝ ਗਿਆ। 22-23 ਸਾਲ ਦਾ ਨੌਜਵਾਨ ਸੀ। He died on spot. He was crushed to death by a negligent bus driver, ਜੋ ਕਾਫੀ ਦੇਰ ਤੋਂ ਨੈਗਲੀਜੈਂਟ ਡਰਾਈਵਿੰਗ ਕਰਦਾ ਆ ਰਿਹਾ ਸੀ, ਬਹੁਤ ਦੇਰ ਤੋਂ ਐਦਾਂ ਕੱਟ ਮਾਰਦਾ ਆ ਰਿਹਾ ਸੀ, ਕਦੀ ਕੁਝ ਕਰਦਾ ਆ ਰਿਹਾ ਸੀ। ਜਿਸ ਨੂੰ ਬਾਅਦ ਚ ਸਵਾਰੀਆਂ ਨੇ ਵੀ ਦੱਸਿਆ ਸੀ, ਗਰਲਸ ਨੇ ਦੱਸਿਆ ਕਿ हम तो कब से कह रही थी, "भैया, भैया, धीरे करो, धीरे चलाओ", ਲੇਕਿਨ ਉਸਨੇ ਇੱਕ ਨਹੀਂ ਸੁਣੀ। ਸੋ ਉਸਨੇ ਇੱਕ ਬੰਦੇ ਨੂੰ ਕ੍ਰਸ਼ ਕਰਤਾ, ਮੁੰਡੇ ਨੂੰ, and he died on spot and then he fled away, ਬਜਾਏ ਕਿ ਉਸ ਨੂੰ ਉੱਥੇ, ਜਦ ਕਿ ਰੂਲ ਵੀ ਬਣ ਚੁੱਕਿਆ ਕਿ ਹਿੱਟ ਐਂਡ ਰਨ ਵਿਕਟਿਮਸ ਨੂੰ ਜੇ ਕੋਈ ਬੰਦਾ ਲੈ ਕੇ ਆਂਦਾ, ਆਪ ਵੀ ਲੈ ਕੇ ਆਂਦਾ ਜਿਹਨੇ ਹਿੱਟ ਐਂਡ ਰਨ ਕੀਤਾ, ਤਾਂ ਉਸ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ, ਸਗੋਂ ਉਹਨੂੰ ਚੰਗਾ ਮੰਨਿਆ ਜਾਂਦਾ। So it never happened. ਸੋ ਉਹਨੇ ਬੱਸ ਉੱਥੋਂ ਦੌੜਾਈ। ਜਦੋਂ ਪਤਾ ਚੱਲਿਆ ਕਿ ਅਸੀਂ ਪਿੱਛਾ ਕਰ ਰਹੇ ਹਾਂ ਉਸ ਬੱਸ ਦਾ, ਤਾਂ ਉਸਨੇ ਫਿਰ ਖੇਤਾਂ 'ਚ ਵਾੜ ਲਈ, ਕਦੀ ਪਿੰਡਾਂ 'ਚ ਵਾੜ ਲਈ, ਕਦੀ ਕਿਤੇ ਉਹਦੀ, ਕਦੀ ਰੋਪੜ ਦੀਆਂ ਗਲੀਆਂ 'ਚ ਵਾੜ ਲਈ, ਬੱਸ ਏਦਾਂ ਕੁਝ ਕਰਦਾ ਰਿਹਾ। ਜੋ ਮੇਨ ਪੁਆਇੰਟ ਹੈ ਉਹ ਇਹ ਹੈ ਕਿ ਕਲਕੱਤਾ ਜਿਹੜਾ ਰੇਪ ਹੋਇਆ, ਗੈਂਗ ਰੇਪ ਹੋਇਆ, ਜਿਸ ਦੇ ਉੱਤੇ ਸਾਰੇ ਡਾਕਟਰ ਸਟ੍ਰਾਈਕ ਤੇ ਹੈ, ਇੰਨੇ ਮਰੀਜ਼ ਸਫਰ ਕਰ ਰਹੇ ਆ ਰੋਜ਼, ਡਾਕਟਰਸ ਦੀ ਬੜੀ ਉਹ ਹੈ, ਪਲਾਈਟ ਹੈ। ਨਿਰਭਇਆ ਹੋਇਆ ਸੀ, ਹੋਰ ਸਾਰਾ ਕੁਝ ਹੋਇਆ ਸੀ, ਇਹੀ ਬੱਸਾਂ ਬੁੱਸਾਂ 'ਚ ਹੀ ਹੋਇਆ ਸੀ ਸਾਰਾ ਕੁਝ। ਸੋ ਕੁੱਲ ਮਿਲਾ ਕੇ ਜਦ ਹਾਲੇ ਦੇਸ਼ ਉਸ ਚੋਂ ਹੀ ਸਦਮੇ ਚੋਂ ਨਹੀਂ ਉਭਰਿਆ ਹਾਲੇ ਤੱਕ, ਕਲਕੱਤਾ ਵਾਲਾ ਹਰ ਰੋਜ਼ ਦੀਆਂ ਨਿਊਜ਼ ਹੈ, ਲਾਈਮਲਾਈਟ ਹੈ, ਹਰ ਬੰਦਾ ਸ਼ੁਭਦ ਹੈ, ਉਸ ਪੀੜਾ ਚ ਹੈ ਇਸ ਨੂੰ ਪੜ੍ਹ ਕੇ। ਉਸ ਵੇਲੇ ਵੀ ਪੰਜਾਬ ਸਰਕਾਰ ਜਿਹੜੀ ਹੈ ਐਂਡ ਪੰਜਾਬ ਪੁਲਿਸ ਜੋ ਹੈ, ਇਸਨੇ ਇਸ ਚੀਜ਼ ਦੀ ਕੋਈ ਸੁੱਧ ਨਹੀਂ ਲਿੱਤੀ। ਜਦੋਂ ਸਾਰੇ ਬੰਦੇ ਅਸੀਂ ਸੋਚਦੇ ਹਾਂ ਕਿ ਇੱਕ ਡਿਸਟ੍ਰੈਸ ਨੰਬਰ ਹੈ 112, ਜੋ ਪੰਜਾਬ ਗਵਰਨਮੈਂਟ ਨੇ ਬੜੇ ਸ਼ਾਨੋ ਸ਼ੌਕਤ ਨਾਲ ਲਾਂਚ ਕੀਤਾ ਸੀ ਔਰ ਹੁਣ ਵੀ ਕਰਦੇ ਜੀ, 112 ਅਸੀਂ ਕੀਤਾ ਹੋਇਆ ਜੀ ਤੇ ਅਸੀਂ ਬੜਾ ਜਿਹੜਾ ਹੈ ਸਿਟੀਜ਼ਨਸ ਦੀ ਹੈਲਪ ਕਰਦੇ ਹਾਂ। ਉਸ ਵੇਲੇ ਇੱਕ ਬੱਸ ਨੂੰ ਇੱਕ ਜੋ ਹੈ ਜਿਹਦੀ ਕੰਪਲੇਂਟ ਕੀਤੀ ਜਾ ਚੁੱਕੀ ਹੈ ਕਿ ਇਹ ਬੰਦਾ ਮਾਰ ਕੇ ਦੌੜਾ ਰਿਹਾ ਬੱਸ, ਇਹਨੂੰ ਫੜਿਆ ਜਾਏ, ਔਰ 2 ਘੰਟੇ ਮੈਂ ਮੋਰ ਦੈਨ 40 ਕਾਲਸ ਕੀਤੀਆਂ ਤਾਂ ਕਿਸੇ ਵੀ ਪੁਲਿਸ ਕੰਪਲੇਂਟ ਰੂਮ ਨੇ, starting from Behram to Banga to Nawanshahr to Balachaur to Ropar, ਕਿਸੇ ਨੇ ਵੀ ਕੋਈ ਇਹਦੇ ਉੱਤੇ ਐਕਸ਼ਨ ਨਹੀਂ ਲਿੱਤਾ ਐਂਡ ਇਨਫੈਕਟ ਆਪਣੀ ਰਿਸਪੌਂਸਿਬਿਲਟੀ ਤੋਂ ਸ਼ਰਕ ਕਰਦੇ ਰਹੇ। ਔਰ ਜਦ ਮੈਂ ਕਾਫੀ ਜ਼ਿਆਦਾ ਲਾਹਨਤਾਂ ਪਾਈਆਂ, ਬਹੁਤ ਪਰੇਸ਼ਾਨ ਹੋ ਕੇ ਵੀ ਕੀ ਤੁਸੀਂ ਐਨੇ ਬੇਗੈਰਤ ਹੋ ਗਏ ਕਿ ਕਿਸੇ ਦਾ ਲੜਕਾ ਮਰ ਗਿਆ ਵਿਚਾਰਾ ਤੇ ਤੁਸੀਂ ਇਹਨੂੰ ਬੱਸ ਨੂੰ ਵੀ ਰੋਕ ਨਹੀਂ ਪਾ ਰਹੇ, ਇੰਟਰਸੈਪਟ ਨਹੀਂ ਕਰ ਪਾ ਰਹੇ, ਤਾਂ ਵੀ ਕਿਸੇ ਨੇ ਕਿਸੇ ਦੇ ਕੰਨ ਤੇ ਜੂੰ ਨਹੀਂ ਰੇਂਗੀ। ਔਰ ਮੈਂ ਕਾਫੀ ਜ਼ਿਆਦਾ ਮਤਲਬ ਇਸ ਨੂੰ ਫੋਲੋ ਕਰਦਾ ਰਿਹਾ, ਕਰਦਾ ਰਿਹਾ ਔਰ ਅਲਟੀਮੇਟਲੀ ਜੋ ਸੀ ਇੱਕ ਵੀ ਪੁਲਿਸ ਵਾਲਾ ਪੂਰੀ ਸੜਕ ਤੇ ਨਜ਼ਰ ਵੀ ਨਹੀਂ ਆਇਆ। ਔਰ ਹਾਲਾਂਕਿ ਕੋਈ ਇਹ ਮਿਡਨਾਈਟ ਦੀ ਗੱਲ ਨਹੀਂ ਹੈ, 8:30 ਵਜੇ ਦਾ ਇੱਕ ਇਨਸੀਡੈਂਟ ਹੈ ਰਾਤ ਦਾ, ਸ਼ਾਮ ਹੀ ਹੁੰਦੀ ਹੈ ਜੀ 8:30 ਤਾਂ, ਮਤਲਬ ਈਵਨ ਖਾਣਾ ਵੀ ਨਹੀਂ ਖਾਇਆ ਹੁੰਦਾ ਕਈ ਲੋਕਾਂ ਨੇ ਤਾਂ ਉਸ ਵੇਲੇ ਤੱਕ। ਸੋ ਉਸ ਵੇਲੇ ਦਾ ਟਾਈਮ ਹੈ। So nobody turned up, nobody was there, ਕੋਈ ਪੁਲਿਸ ਵਾਲਾ ਨਹੀਂ ਆਇਆ। ਔਰ ਇੱਕ ਤਾਂ ਪੁਲਿਸ ਵਾਲੇ ਨੇ ਕਮਾਲ ਹੀ ਕਰਤੀ, ਜਦੋਂ ਰੋਪੜ ਪੁਲਿਸ ਨੂੰ ਮੈਂ ਬਹੁਤ ਜ਼ਿਆਦਾ ਕਾਲਸ ਕੀਤੇ, ਮੋਰ ਦੈਨ 20 ਕਾਲਸ ਕੀਤੇ। ਸੋ ਉਹਨਾਂ ਨੇ ਕਿਹਾ ਜੀ ਸਾਡੇ ਐਸਆਈ ਹੈ ਜੀ ਮੋਹਨ ਲਾਲ ਜੀ, ਉਹ ਪੂਰੀ ਗਾਰਡ ਲੈ ਕੇ ਉੱਥੇ ਖੜੇ ਹੈ। ਮੈਂ ਕਹਿ ਰਿਹਾ ਸੀ ਟੋਲ ਟੈਕਸ, ਟੋਲ ਜਿਹੜੇ ਟੈਕਸ ਹੁੰਦੇ ਆ, ਟੋਲ ਨਾਕੇ, ਉੱਥੇ ਰੋਕ ਲਓ ਤੇ ਆਸਾਨ ਹੁੰਦਾ ਰੋਕਣਾ ਬੱਸ ਨੂੰ ਬਜਾਏ ਕਿ ਇੱਕ ਸਪੀਡਿੰਗ ਵਹੀਕਲ ਨੂੰ ਰੋਕੋ ਐਡੇ ਵੱਡੇ ਨੂੰ, ਹਾਲਾਂਕਿ ਪੁਲਿਸ ਚਾਹੇ ਤਾਂ ਰੋਕ ਹੀ ਸਕਦੀ। ਸੋ ਉੱਥੇ ਜਾ ਕੇ ਉਹ ਕਹਿੰਦੇ ਜੀ ਅਸੀਂ ਪੱਕਾ ਰੋਕ ਲੈਣੀ ਹੈ। ਜਦੋਂ ਉੱਥੇ ਪਹੁੰਚੇ ਤਾਂ ਉੱਥੇ ਕੋਈ ਹੈ ਹੀ ਨਹੀਂ ਸੀ ਪੁਲਿਸ ਵਾਲਾ, ਬੱਸ ਵੀ ਲੰਘ ਗਈ, ਅਸੀਂ ਵੀ ਲੰਘ ਗਏ। ਸੋ ਅਸੀਂ ਕਨਸਟੈਂਟਲੀ ਉਹਦਾ ਪਿੱਛਾ ਕਰ ਰਹੇ ਸੀ ਜੀ ਬੱਸ ਦਾ, ਅਸੀਂ ਕਦੀ ਮਤਲਬ ਪੂਰਾ ਟੇਲ ਕੀਤਾ ਹੋਇਆ ਸੀ ਉਹਨੂੰ। ਸੋ ਜਦੋਂ ਉਸ ਨੂੰ ਕੀਤਾ, ਪਹਿਲਾਂ ਤਾਂ ਫੋਨ ਚੱਕਦੇ ਨਹੀਂ ਸੀ ਜੀ ਮਿਸਟਰ ਮੋਹਨ ਲਾਲ, ਤੇ ਗੱਲ ਸਿਰਫ ਮੋਹਨ ਲਾਲ ਦੀ ਨਹੀਂ, ਬਾਕੀ ਵੀ ਜਿੰਨੇ ਬੰਦੇ ਆ, ਜਿੰਨੇ ਅਧਿਕਾਰੀ ਆ ਸਾਰੇ ਸ਼੍ਰਿੰਖਲਾ 'ਚ, ਮੈਨੂੰ ਇੱਕ ਦਾ ਨਾਮ ਪਤਾ ਹੈ ਤਾਂ ਮੈਂ ਉਹਦਾ ਨਾਮ ਲੈ ਰਿਹਾ। ਸੋ ਹੀ ਸੈਡ, ਨਾ ਨਾ ਜੀ, ਮੈਂ ਤਾਂ ਉੱਥੇ ਸੀਗਾ ਜੀ, ਤੁਸੀਂ ਕਿੱਥੇ ਸੀ? ਨਾ ਤੁਸੀਂ ਆਏ ਨਾ ਬੱਸ ਆਈ। ਜਦ ਕਿ ਉੱਥੇ ਤੁਸੀਂ ਵੀਡੀਓ ਫੁਟੇਜ ਚੈੱਕ ਕਰੋਗੇ, ਟੋਲ ਟੈਕਸ ਤੇ ਲੱਗੀ ਹੁੰਦੀ ਹੈ, ਹੋਪਫੁਲੀ ਤਾਂ ਤੁਹਾਨੂੰ ਪਤਾ ਚੱਲ ਜਾਏਗਾ ਕਿ bus crossed and I crossed and there was no rush at that time. So ਇਹ ਹੋਇਆ। ਅਲਟੀਮੇਟਲੀ ਮੋਹਾਲੀ ਪੁਲਿਸ ਨੂੰ ਵੀ ਮੈਂ ਬਹੁਤ ਜ਼ਿਆਦਾ ਵੰਗਾਰਾਂ ਪਾਈਆਂ, ਮੈਂ ਕਿਹਾ ਵੀ ਪਲੀਜ਼ ਉੱਠੋ, ਪਲੀਜ਼ ਉੱਠੋ, ਇਹਨੂੰ ਬੱਸ ਨੂੰ ਘੇਰੋ ਕਿਸੇ ਤਰੀਕੇ ਨਾਲ। ਤਾਂ ਉਹਨਾਂ ਨੇ ਕਿਹਾ ਜੀ ਤੁਸੀਂ ਕੋਈ ਗੱਲ ਨਹੀਂ, ਸਾਨੂੰ ਫਾਇਰ ਆਪਣੀ ਲੋਕੇਸ਼ਨ ਭੇਜ ਦਿਓ, ਸਾਡੇ ਕੋਲ ਬੱਸ ਦੀ ਲੋਕੇਸ਼ਨ ਆ ਜਾਏਗੀ, ਫੋਟੋਗ੍ਰਾਫਸ ਭੇਜੋ, ਨੰਬਰ ਭੇਜੋ। ਮੈਂ ਸਾਰਾ ਭੇਜਦਾ ਰਿਹਾ ਐਂਡ ਕੰਸਿਸਟੈਂਟਲੀ ਮੈਂ ਫੋਨ ਤੇ ਹੀ ਰਿਹਾ ਕੰਸਿਸਟੈਂਟਲੀ, ਤਕਰੀਬਨ I think 2 ਘੰਟੇ ਲੱਗ ਗਏ ਸਾਰੇ ਇਸ 'ਚ, ਸਾਰੇ ਐਪੀਸੋਡ 'ਚ। ਤੇ ਜਦੋਂ ਉੱਥੇ ਕਹਿੰਦੇ ਜੀ ਅਸੀਂ ਸ਼ਿਵਜੋਤ ਕੋਲ ਰੋਕ ਲੈਣੀ ਜੀ ਬੱਸ, ਉੱਥੇ ਕੋਈ ਪੁਲਿਸ ਵਾਲਾ ਨਹੀਂ ਸੀ। ਫਿਰ ਕਹਿੰਦੇ ਜੀ ਇਹ ਤੁਸੀਂ ਨਾ ਇਹਦੇ ਪਿੱਛਾ ਕਰਦੇ ਰਹੋ, ਦੱਸਿਓ ਸਾਨੂੰ ਇਹ ਉੱਤੇ ਚੜ੍ਹ ਗਿਆ ਪੁਲ ਦੇ ਕਿ ਨੀਚੇ ਰਹਿ ਗਿਆ। ਮੈਂ ਦੱਸਿਆ, ਮੈਂ ਕਿਹਾ ਜੀ ਉੱਤੇ ਚੜ੍ਹ ਗਿਆ। ਕਹਿੰਦੇ ਜੀ ਕੋਈ ਗੱਲ ਨਹੀਂ, ਇਹਨੇ ਸਾਨੂੰ ਪਤਾ ਇਹਨੇ ਉਹ ਥੱਲੇ ਉਤਰਨਾ ਉੱਥੇ ਗੋਪਾਲ ਸਵੀਟਸ ਦੇ ਕੋਲ ਜਿਹੜਾ ਉਹ ਹੈ KFC ਵਾਲਾ, ਤੇ ਉੱਥੇ ਸਾਡੀ ਪੁਲਿਸ ਪਾਰਟੀ ਖੜੀ ਹੈ, ਤੁਸੀਂ ਨਿਸ਼ਚਿੰਤ ਹੋ ਜਾਓ ਵਕੀਲ ਸਾਹਿਬ, ਇਹਨਾਂ ਨੂੰ ਅਸੀਂ ਫੜ ਲੈਣਾ, ਤੁਸੀਂ ਕੋਈ ਗੱਲ ਨਹੀਂ, ਮਤਲਬ ਐਟ ਰੈਸਟ ਹੋ ਜਾਓ। ਤੇ ਉੱਥੇ ਆਪਾਂ ਗਏ ਜੀ, ਉੱਥੇ ਵੀ ਬੱਸ ਨੂੰ ਕਿਸੇ ਨੇ ਫੜਿਆ। ਤੇ ਜਦੋਂ ਮੈਂ ਇੱਧਰ ਉੱਧਰ ਦੇਖਿਆ ਕਿ ਜਦੋਂ ਕਲੇਮਡ ਜਿਹੜੀ ਪੁਲਿਸ ਹੈ ਉਹ ਕਿੱਥੇ ਹੈ, ਤਾਂ ਇੱਕ ਖੂੰਜੇ 'ਚ ਤਿੰਨ ਚਾਰ ਬੰਦੇ ਖੜੇ ਆਪਸ 'ਚ ਗੱਲਾਂ ਗੁੱਲਾਂ ਮਾਰ ਰਹੇ ਸੀ ਤੇ ਉਹ ਕੋਈ ਸੜਕ ਵੱਲ ਵੀ ਧਿਆਨ ਨਹੀਂ ਸੀ, ਬੱਸ ਤਾਂ ਕੀ ਰੋਕਣੀ ਸੀ। ਅਲਟੀਮੇਟਲੀ ਇੱਕ ਪੁਲਿਸ ਕੰਟਰੋਲ ਰੂਮ ਦੇ ਜਿਹੜੇ ਹੈੱਡ ਹੈ ਇੱਥੇ, ਮਿਸਟਰ ਅਜੇ ਪਾਠਕ ਹੈ ਉਹਨਾਂ ਦਾ ਨਾਮ, ਮੈਨੂੰ ਬਾਅਦ ਚ ਪਤਾ ਚੱਲਿਆ। ਤੇ ਉਹ ਜਿਹੜੇ ਹੈ ਉਹਨਾਂ ਨੇ ਮਤਲਬ ਜਿੱਦਾਂ ਹਿਊਮਨ ਚੇਨ ਹੁੰਦੀ ਹੈ ਇੱਦਾਂ ਬਣਾ ਕੇ, ਵੇਰਕਾ ਜਦੋਂ ਆਉਣ ਵਾਲਾ ਹੁੰਦਾ ਉਸ ਚੌਂਕ ਤੋਂ ਪਹਿਲਾਂ ਉਹਨਾਂ ਨੇ ਬੱਸ ਜਿੱਦਾਂ ਆਪਣੀ ਛਾਤੀਆਂ ਤੇ ਰੁਕਾਈ ਹੈ ਇੱਦਾਂ ਹਿਊਮਨ, ਕਿਉਂਕਿ ਇਹ ਰੋਕ ਨਹੀਂ ਸੀ ਰਿਹਾ ਉਹਨਾਂ ਦੇ ਕਹੇ ਤੇ ਵੀ ਬੱਸ ਜਿਹੜੀ ਸੀ। ਤੇ ਉੱਥੋਂ ਅਸੀਂ ਇਹਨੂੰ ਉਤਾਰ ਕੇ, ਬਲਕਿ we gave him a good beating also. ਉੱਥੇ ਮੈਂ ਆਪਣੇ ਹੱਥੀਂ ਕੁੱਟਿਆ ਇਹਨੂੰ, ਡਰਾਈਵਰ ਨੂੰ, ਕਿਉਂਕਿ ਇੰਨਾ ਗੈਰ ਜ਼ਿੰਮੇਵਾਰ ਇੱਕ ਹਤਿਆਰਾ ਇੱਕ ਜਵਾਨ ਬੱਚੇ ਦਾ ਤੇ ਇੱਕ ਜਿਹੜਾ ਨਰ ਪਿਸ਼ਾਚ ਇੱਕ ਤਰੀਕੇ ਦਾ ਇੱਦਾਂ ਦਾ ਬੰਦਾ ਤੇ ਇੰਨਾ ਇਰਰਿਸਪੌਂਸੀਬਲ ਜਿਹੜਾ ਪਿੰਡਾਂ 'ਚ ਕਦੀ ਸਵਾਰੀਆਂ ਨੂੰ ਲੈ ਗਿਆ। And he would have hit, Pooja, somebody else also. ਉਹ ਤਾਂ ਉਸ ਵੇਲੇ ਰਸ਼ ਹੀ ਨਹੀਂ ਸੀਗਾ, ਲੇਕਿਨ ਜਦ ਬੱਸ ਦੌੜਾਉਂਦਾ ਆ ਰਿਹਾ ਸੀ, ਫਲੀ ਕਰ ਰਿਹਾ ਸੀ, ਤਾਂ ਇਹ he would have killed a few more people as well for sure. God's grace ਏਦਾਂ ਨਹੀਂ ਹੋਇਆ ਕੁਝ ਵੀ। Anyway, all I'm trying to say is ਕਿ ਜਦੋਂ 112 ਨੰਬਰ ਦਾ ਆਪਾਂ ਸੋਚਦੇ ਹਾਂ ਕਿ ਜੀ ਇਹਦੇ ਉੱਤੇ ਆਪਾਂ ਕਾਲ ਕਰਤੀ ਤੇ ਆਪਾਂ ਹੁਣ ਪੁਲਿਸ ਦਾ ਕੰਮ ਸ਼ੁਰੂ ਹੋ ਗਿਆ, ਪੁਲਿਸ ਤਾਂ ਜਾਗਦੀ ਓ ਨਹੀਂ ਪਈ। The Chief Minister of Punjab, Mr. Bhagwant Mann, is sleeping. Mr. Gaurav Yadav is a very intellectual person who's DGP Punjab. He is also sleeping. Wake up, guys. ਉੱਠ ਜਾਓ। ਅੱਜ ਦੀ ਤੁਸੀਂ ਹਰ ਰੋਜ਼ ਅਖਬਾਰਾਂ ਪੜ੍ਹ ਰਹੇ ਹੋ, police wake up, police wake up ਸਾਰੇ ਕੰਟਰੀ 'ਚ ਹੋਈ ਹੋਈ ਹੈ, ਤੁਹਾਡੇ ਕੰਨ ਤੇ ਜੂੰ ਨਹੀਂ ਰੇਂਗਦੀ ਪਈ। ਲਾਲਜੀਤ ਭੁੱਲਰ ਸਾਡੇ ਜਿਹੜੇ ਆਨਰੇਬਲ ਟਰਾਂਸਪੋਰਟ ਮਿਨਿਸਟਰ ਨੇ ਜੀ ਇੱਥੇ ਦੇ, he doesn't know anything ਕਿ ਕੀ ਹੁੰਦਾ ਪਿਆ ਸੜਕਾਂ ਤੇ, ਕੀ ਨਹੀਂ ਹੁੰਦਾ ਪਿਆ। ਪੁਲਿਸ ਦੀ ਕੋਈ ਵੀ, ਇਹ ਜਿਹੜੀ ਸਟੇਟ ਹੈ ਜਿੱਥੇ ਆਪਾਂ ਰਹਿੰਦੇ ਆ, ਬਾਰਡਰ ਸਟੇਟ ਹੈ, ਰੋਜ਼ ਟੈਰਰਿਜ਼ਮ ਦੀਆਂ ਘਟਨਾਵਾਂ ਹੁੰਦੀਆਂ, ਹਥਿਆਰ ਫੜੇ ਜਾਂਦੇ ਆ, ਡਰੱਗਸ ਫੜੀਆਂ ਜਾਂਦੀਆਂ ਪਈਆਂ, ਕਿੰਨੇ ਮੁਕੱਦਮੇ ਜਿਹੜੇ ਅਸੀਂ ਆਪ ਹੀ ਲੜਦੇ ਪਏ ਆ, ਤੇ ਕਿਸੇ ਦਾ ਵੀ ਜਦੋਂ ਪੁਲਿਸ ਦਾ ਇੱਕ ਵੀ ਬੰਦੇ ਦੀ ਪ੍ਰੈਜ਼ੈਂਸ ਹੀ ਨਾ ਹੋਣੀ ਪੂਰੇ ਹਾਈਵੇ ਤੇ, ਉਹ ਕਿੱਥੇ ਸੀ ਪੈਟਰੋਲ ਪਾਰਟੀਆਂ, ਕਿੱਥੇ ਸੀ ਬੰਦੇ? ਔਰ ਇਹ ਤਾਂ ਇੱਕ ਦਿਨ ਦੀ ਗੱਲ ਨਹੀਂ, ਕਿਸੇ ਵੀ ਦਿਨ ਕਿੱਥੇ ਸੀ? ਹੈ ਹੀ ਨਹੀਂ। ਤੇ ਮੈਨੂੰ ਬਹੁਤ ਜ਼ਿਆਦਾ ਦੁੱਖ ਵੀ ਹੈ ਔਰ ਬਹੁਤ ਜ਼ਿਆਦਾ ਹੈਰਾਨੀ ਵੀ ਹੈ ਕਿ ਇਹ ਸਭ ਕੁਝ ਇੰਨਾ ਕੁਝ ਹੁੰਦਾ ਪਿਆ ਹੈ ਹਿੰਦੁਸਤਾਨ 'ਚ, ਤਾਂ ਵੀ ਪੁਲਿਸ ਅਕਾਊਂਟੇਬਲ ਨਹੀਂ ਹੈ, ਤਾਂ ਵੀ Chief Minister, ministers, they are not accountable. ਕੀ ਇਹ ਸਾਰੇ ਬੰਦੇ ਸਸਪੈਂਡ ਨਹੀਂ ਕੀਤੇ ਜਾਣੇ ਚਾਹੀਦੇ? ਕੀ ਟਰਾਂਸਪੋਰਟ ਮਿਨਿਸਟਰ ਨੂੰ, ਡੀਜੀਪੀ ਨੂੰ, ਹੋਮ ਜਿਹੜੇ ਹੈ ਮੁੱਖ ਮੰਤਰੀ ਨੂੰ ਇਸ ਗੱਲ ਦੇ ਉੱਤੇ ਸੰਗਿਆਨ ਲੈਂਦੇ ਹੋਏ, ਨੈਤਿਕ ਜ਼ਿੰਮੇਵਾਰੀ ਲੈਂਦੇ ਹੋਏ ਆਪਣੀ ਦੁੱਖ ਨਹੀਂ ਪ੍ਰਗਟ ਕਰਨਾ ਚਾਹੀਦਾ?
ਤੁਸੀਂ ਸੋਚ ਰਹੇ ਹੋ ਕਿ ਕੋਈ ਰਿਪਰੈਜ਼ੈਂਟੇਸ਼ਨ ਦੋ ਜਾਂ ਕੋਈ ਹਾਈ ਕੋਰਟ ਦੇ ਵਿੱਚ ਇਸ ਨੂੰ ਲੈ ਕੇ ਕੋਈ ਡਾਇਰੈਕਸ਼ਨਸ ਤੁਸੀਂ ਦਵਾਓ?
ਹਾਂਜੀ ਪੂਜਾ, ਮੈਂ ਇਦਾਂ ਸੋਚ ਰਿਹਾ, but I will tell you the audacity of police. ਇਸ ਗੱਲ ਨੂੰ ਅੱਜ 2 ਦਿਨ ਹੋ ਗਏ, ਪਰਸੋਂ ਰਾਤ ਦੀ ਘਟਨਾ ਜੀ।
ਬਹਿਰਾਮ ਪੁਲਿਸ ਚ I guess ਇਹ ਹੋਇਆ ਹੋਵੇਗਾ ਜੀ, ਇਹਦੇ ਉੱਤੇ ਕੇਸ ਦਰਜ ਹੋਇਆ ਹੋਵੇਗਾ, ਲੇਕਿਨ ਕਿਸੇ ਨੇ ਵੀ ਹਾਲੇ ਤੱਕ ਮੈਨੂੰ, ਮੈਂ ਚਸ਼ਮਦੀਦ ਗਵਾਹ ਵੀ ਸੀ, ਮੈਂ ਸਾਰਾ ਕੁਝ ਇਹਨੂੰ ਬੰਦੇ ਨੂੰ ਹੀ ਫੜਾਇਆ, ਮੈਨੂੰ ਹਾਲੇ ਤੱਕ ਕਿਸੇ ਨੇ ਸੰਪਰਕ ਨਹੀਂ ਕੀਤਾ। ਮੈਂ ਸਾਰੇ ਕਿਤੇ ਆਪਣਾ ਨੰਬਰ ਵੀ ਨੋਟ ਕਰਾ ਦਿੱਤਾ ਸੀ ਇੱਥੇ ਮੋਹਾਲੀ ਪੁਲਿਸ ਨੂੰ ਵੀ ਸਾਰੇ ਕਿਤੇ, ਐਂਡ ਕਿਸੇ ਨੇ ਕੋਈ ਸੰਪਰਕ ਨਹੀਂ ਕੀਤਾ। ਕਿਸੇ ਨੇ ਮੇਰੇ ਕੋਲ ਕੋਈ ਰਿਟਨ ਸਟੇਟਮੈਂਟ, ਕੋਈ ਬਿਆਨ, ਕੋਈ ਦਰਜ ਕਰਨ ਵੀ ਨਹੀਂ ਆਇਆ, ਨਾ ਹੀ ਮੈਨੂੰ ਬੁਲਾਇਆ। ਸੋ ਇਹ they are still sleeping. ਮਤਲਬ ਲੋਕ ਬੰਦੇ ਮਰਦੇ ਆ, ਮਰੇ ਹੋ ਮਰ ਜਾਣ, ਕੁੜੀਆਂ ਚੱਕੀਆਂ ਜਾਣ ਜਾਂ ਉਹਨਾਂ ਦੇ ਰੇਪ ਹੋਣ ਜਾਂ ਐਬਡਕਸ਼ਨਸ ਹੋਣ ਜਾਂ ਜੋ ਵੀ ਹੋਣ, ਤੇ ਚਾਹੇ ਕਿੰਨੇ ਮਰਜ਼ੀ ਟੈਰਰਿਸਟ ਆ ਜਾਣ ਸਟੇਟ ਦੇ ਵਿੱਚ, ਕਿੰਨੇ ਮਰਜ਼ੀ ਸਮਗਲਿੰਗ ਹੋ ਜੇ, ਇਹਨਾਂ ਨੇ ਨਹੀਂ ਉੱਠਣਾ। ਵੀ ਕਿੰਨੇ ਮਰਜ਼ੀ ਆਪਾਂ ਕਹਿ ਲਈਏ, 112 ਨੰਬਰ ਦਾ ਜਿਹੜਾ ਸਾਨੂੰ ਬੇਵਕੂਫ ਬਣਾਇਆ ਹੋਇਆ ਜਨਤਾ ਨੂੰ ਸਾਰੀ ਨੂੰ ਕਿ ਤੁਹਾਡਾ ਡਿਸਟ੍ਰੈਸ ਨੰਬਰ ਹੈ ਜੀ, ਤੇ ਇਹ ਤਾਂ distress will add to more distress if you dial it. ਉਸ ਤੋਂ ਚੰਗਾ ਆਪਣੇ ਕਿਸੇ ਭੈਣ ਭਰਾ ਨੂੰ, ਕਿਸੇ ਯਾਰ ਦੋਸਤ ਨੂੰ ਕਹੋ, ਭਾਈ ਐਦਾਂ ਹੋ ਗਿਆ, ਪਲੀਜ਼ ਪਹੁੰਚੋ, ਸਾਡੀ ਮਦਦ ਕਰੋ, then you can expect some ਮਦਦ। ਇਹਨਾਂ ਕੋਲੋਂ ਮਦਦ ਰੱਖਣ ਦੀ ਉਮੀਦ ਰੱਖਣ ਦੀ ਕੋਈ ਲੋੜ ਨਹੀਂ ਹੈ। ਇਹ ਸਾਰੇ ਦੇ ਸਾਰਾ ਪੂਰੀ ਪ੍ਰਣਾਲੀ ਜਿਹੜੀ ਹੈ ਇਹ ਭ੍ਰਸ਼ਟ ਹੈ। ਐਂਡ ਦੇ ਸ਼ਾਇਦ ਪ੍ਰਾਈਵੇਟ ਟਰਾਂਸਪੋਰਟਰ, ਜ਼ਿਮੀਂਦਾਰਾ ਟਰਾਂਸਪੋਰਟ ਦੀ ਬੱਸ ਸੀ, ਸ਼ਾਇਦ ਕਿਸੇ ਮੰਤਰੀ ਦੇ ਵੀ ਪੈਸੇ ਹੈ ਇਸ 'ਚ, I don't know ਹੈ ਕਿ ਨਹੀਂ ਹੈ, ਸੁਣਦੇ ਆ। ਤੇ ਉਹ ਜਿਹੜਾ ਹੈ ਵੀ ਤੁਸੀਂ ਉਹਨਾਂ ਦਾ ਜ਼ਿਮੀਂਦਾਰਾ ਟਰੈਵਲ ਦਾ ਨਾਮ ਸੁਣ ਕੇ ਨਹੀਂ ਰੋਕੀ ਬੱਸ ਕਿ ਕਿਉਂ ਨਹੀਂ ਰੋਕੀ ਬੱਸ? Nobody showed up. And ਉੱਤੋਂ ਮੈਨੂੰ ਕਹੀ ਜਾ ਰਹੇ, ਤੁਸੀਂ ਕੋਈ ਗੱਲ ਨਹੀਂ, ਤੁਸੀਂ ਕਰਤੀ ਆਪਣੀ ਡਿਊਟੀ, ਬਸ ਬਹੁਤ ਹੈ ਜੀ, ਕੋਈ ਗੱਲ ਨਹੀਂ ਜੀ, ਅਸੀਂ ਦੇਖ ਲਾਂਗੇ ਜੀ।
ਤੁਹਾਨੂੰ ਵੀ ਹਿੱਟ ਕਰਨ ਦੀ ਕੋਸ਼ਿਸ਼, ਤੁਹਾਡੀ ਗੱਡੀ ਨੂੰ ਹਿੱਟ ਕਰਨ ਦੀ ਕੋਸ਼ਿਸ਼ ਕੀਤੀ ਸੀ?
ਨਹੀਂ, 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 ਮੈਨੂੰ ਨਹੀਂ ਹਿੱਟ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਤਾਂ ਪਿੱਛੇ ਸੀਗਾ, ਅੱਗੇ ਆਂਦਾ ਤਾਂ ਪੱਕਾ ਕਰ ਲੈਂਦਾ। ਉਹ ਕਈਆਂ ਨੂੰ ਉਹਨੇ, ਕਈ ਲੋਕੀ ਨੂੰ ਗਾਲਾਂ ਗੂਲਾਂ ਕੱਢਦੇ ਦੌੜੇ ਆ ਉੱਥੋਂ, ਕੀ ਕੁਝ ਹੋਇਆ ਰਸਤੇ ਦੇ ਵਿੱਚ। ਆਈ ਵਿਸ਼, ਮੈਂ ਤਾਂ ਫੋਨ ਤੇ ਹੀ ਲੱਗਿਆ ਹੋਇਆ ਸੀ ਜੀ ਪੂਜਾ, ਕਿ ਮੈਂ ਉਹਦਾ ਵੀਡੀਓ ਰੈਕੋਰਡ ਕਰ ਸਕਦਾ, ਲੇਕਿਨ ਨਹੀਂ ਕਰ ਪਾਇਆ। ਤੇ ਕਿਉਂਕਿ ਜਿਹੜਾ ਸੀ ਇਸ ਨੂੰ ਫੋਲੋ ਕਰਨ ਤੇ ਪੁਲਿਸ ਨੂੰ ਕਾਲ ਕਰਨ ਦੇ ਵਿੱਚ ਹੀ ਸਾਰੀ ਅਟੈਂਸ਼ਨ ਲੱਗੀ ਹੋਈ ਸੀ। Anyway, there is another point as well ਜੋ I want to take it up through your channel. ਉਹ ਇਹ ਹੈ ਜੀ, ਕਲਕੱਤਾ ਦੇ ਵਿੱਚ ਇਹ ਹੋਇਆ, ਦਿੱਲੀ 'ਚ ਇਹ ਹੋਇਆ, ਪੰਜਾਬ 'ਚ ਇਹ ਹੋਇਆ। ਇਹ ਜਿਹੜਾ ਪੁਲਿਸ ਹੈ, ਤੁਸੀਂ ਲੀਗਲ ਕੋਰਸਪੋਂਡੈਂਟ ਹੋ, ਤੁਹਾਨੂੰ ਪਤਾ ਹੈ, ਪੁਲਿਸ ਜਿਹੜਾ ਹੈ ਸਟੇਟ ਦਾ ਸਬਜੈਕਟ ਹੈ। ਇਹ ਤਾਂ ਸੈਂਟਰ ਦਾ ਉਹ ਨਹੀਂ ਹੁੰਦਾ, ਕੋਈ ਵੀ ਕੰਟਰੋਲ ਨਹੀਂ ਹੁੰਦਾ। Police is under the state. Now Ki centre ਜਿਹੜਾ ਹੈ ਉਹ ਇੱਕ ਕੋਈ ਨੋਡਲ ਏਜੰਸੀ ਨਹੀਂ ਬਣਾ ਸਕਦਾ? ਉਹ ਘੱਟੋ ਘੱਟ ਫੰਕਸ਼ਨਿੰਗ ਤਾਂ ਚੈੱਕ ਕਰੇ ਪੁਲਿਸ ਦੀ। ਮਤਲਬ why should we hold only the state responsible? Why isn't the center responsible for it? Why is there no system ਜਿਹੜਾ ਇੱਕ ਨੋਡਲ ਏਜੰਸੀ ਹੋਏ, ਜਿਹੜੀ ਇਹ ਦੇਖੇ ਕਿ ਜੀ ਪੁਲਿਸ ਸਹੀ ਫੰਕਸ਼ਨ ਕਰ ਵੀ ਰਹੀ ਹੈ ਕਿ ਨਹੀਂ? ਕਿਉਂਕਿ ਇਹ ਇੱਕ ਬੇਸਿਕ ਚੀਜ਼ ਹੈ, ਤੁਹਾਡਾ ਪੁਲਿਸ ਦਾ ਜਾਂ ਗਵਰਨਮੈਂਟ ਦਾ ਆਮ ਬੰਦੇ ਨਾਲ, ਜਨਜੀਵਨ ਦੇ ਨਾਲ ਜਿਹੜਾ ਹੈ, ਆਮ ਆਦਮੀ ਨਾਲ ਕੀ ਸੰਬੰਧ ਹੈ? 112 ਨੰਬਰ ਦਾ ਸੰਬੰਧ ਹੈ।
ਤੁਹਾਡੇ ਕੋਲ ਕੋਈ ਐਮਰਜੈਂਸੀ ਹੋਵੇ, ਤੁਸੀਂ ਸਰਕਾਰ ਨੂੰ ਟੈਕਸ ਦਿੰਦੇ ਹੋ, ਤੁਸੀਂ bona fide citizens of this country and the state, ਤਾਂ ਤੁਹਾਡਾ ਹੱਕ ਬਣਦਾ ਉਸ ਕੋਲੋਂ ਘੱਟੋ ਘੱਟ ਇਹ ਉਮੀਦ ਕਰਨ ਦਾ ਵੀ ਸਾਡੀ ਜਾਨ ਬਚਾ ਲੈਣਗੇ। ਇਹ ਮੰਨ ਲਓ ਜੀ ਟੈਰਰਿਸਟ ਕੋਈ ਕਾਂਡ ਕਰਕੇ ਦੌੜਦੇ ਹੁੰਦੇ, ਕੋਈ ਕਿਸੇ ਦਾ ਕੋਈ ਮੂਵਿੰਗ ਬੱਸ ਰੇਪ ਹੋ ਰਿਹਾ ਹੁੰਦਾ, ਕੋਈ ਕੁਝ ਹੋ ਰਿਹਾ ਹੁੰਦਾ, ਤਾਂ ਕੀ ਜਿਹੜਾ ਸੀ ਇਹ ਅਸੀਂ ਉਸ ਨੂੰ ਜਦੋਂ ਸੱਪ ਮਰ ਜਾਣਾ ਹੈ, ਸੱਪ ਨਿਕਲ ਜਾਣਾ, ਉਹਦੀ ਲਕੀਰ ਨੂੰ ਪਿੱਟਣ ਵਾਸਤੇ ਬੈਠੇ ਹਾਂ ਇੱਥੇ।
ਯਾਨੀ ਕਿ ਗਸ਼ਤ ਦੀ ਜਿਹੜੀ ਗੱਲ ਕਹੀ ਜਾਂਦੀ ਹੈ ਰਾਤ ਦੀ, ਇਹਦਾ ਕੁਝ ਨਹੀਂ ਹੁੰਦਾ।
ਨਾ, ਗਸ਼ਤ ਦਾ ਤਾਂ ਜ਼ੀਰੋ ਸੀ ਜੀ। ਮੋਰ ਦੈਨ 125 ਕਿਲੋਮੀਟਰ ਹੈ। 125, 10-15 ਕਿਲੋਮੀਟਰ ਹੋਰ ਜੋੜ ਲਓ ਜਿਹੜੇ ਪਿੰਡਾਂ ਪੁੰਡਾਂ ਵਿੱਚੋਂ ਗਿਆ, ਹੋਰ ਸਾਰਾ ਕੁਝ ਗਿਆ। ਤੇ ਇਹ ਸਾਰੇ ਦੇ ਦੌਰਾਨ ਕੋਈ ਗਸ਼ਤ ਨਹੀਂ ਸੀ, ਕੋਈ ਬੰਦਾ ਨਹੀਂ ਸੀ, ਕੋਈ ਪੁਲਿਸ ਵਾਲੇ, ਕੋਈ ਖਾਕੀ ਵਰਦੀ ਉਹ ਨਹੀਂ ਸੀ ਜੀ। Not only that ਪੂਜਾ ਜੀ, ਇਹ ਵੀ ਇੱਕ ਫੈਕਟ ਹੈ ਕਿ ਜਦੋਂ ਆਪਾਂ ਇਹ ਤਾਂ ਰੈਗੂਲਰ ਤੌਰ ਤੇ ਨਹੀਂ, ਜਦੋਂ ਆਪਾਂ ਇੰਨੀ ਕੰਪਲੇਂਟਸ ਕਰੀ ਜਾ ਰਹੇ ਹਾਂ, ਕਰੀ ਜਾ ਰਹੇ ਹਾਂ, ਸਾਰੇ ਕੰਟਰੋਲ ਰੂਮਸ ਦੇ ਵਿੱਚ ਕਾਲਸ ਹੈ, ਮੇਰੇ ਕੋਲ ਸਾਰੇ ਕਾਲ ਰੈਕੋਰਡਸ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਤਾਂ ਵੀ ਕੋਈ ਨਹੀਂ ਜਾਗ ਰਿਹਾ, ਤਾਂ ਵੀ ਕੋਈ ਨਹੀਂ ਸਾਹਮਣੇ ਆ ਰਿਹਾ, ਕੋਈ ਹੈ ਹੀ ਨਹੀਂ। ਤੇ ਇਹ ਜਿਹੜਾ ਭੁਲੇਖਾ ਭਰਮ ਪਾਇਆ ਹੋਇਆ ਹੈ ਲੋਕਾਂ ਨੂੰ ਕਿ 112 ਨੰਬਰ ਤੁਹਾਡੀ ਸਹਾਇਤਾ ਵਾਸਤੇ ਹੈ ਤੇ ਤੁਹਾਡੀ ਮਦਦ ਕੀਤੀ ਜਾਏਗੀ, there is no help coming, it's a jungle out there. So ਜੰਗਲ ਦੀ ਜਿੱਦਾਂ ਜਾਂਦਾ ਬੰਦਾ ਆਪਣਾ ਆਪ ਹੁੰਦਾ ਕਿ ਜ਼ਿੰਮੇਵਾਰ, ਏਦਾਂ ਹੀ ਤੁਸੀਂ ਪੰਜਾਬ ਸਟੇਟ ਦੇ ਵਿੱਚ ਆਪਣੀ ਜਾਨ ਦੇ, ਆਪਣੇ ਮਾਲ ਦੇ ਔਰ ਹਰ ਚੀਜ਼ ਦੇ ਆਪ ਜ਼ਿੰਮੇਵਾਰ ਹੋ, ਔਰ ਉਹ ਵੀ ਤਦ ਤੱਕ ਹੀ ਜਦ ਤੱਕ ਤੁਹਾਡੇ ਉੱਤੇ ਕੋਈ ਜਿਹੜਾ ਹੈ ਜਿਹੜੇ ਪਹਿਰੇਦਾਰ ਹੈ ਉਹੀ ਨਾ ਅਟੈਕ ਕਰ ਦੇਣ। ਸੋ ਮਤਲਬ this is such a bad situation ਕਿ ਇਹਦੇ ਨਾਲ ਹਾਂ, ਤੁਸੀਂ ਪੁੱਛਿਆ ਕਿ ਆਪਾਂ ਕੁਝ ਐਕਸ਼ਨ ਕਰਨਾ ਚਾਹੁੰਦੇ ਹਾਂ ਇਹਦੇ ਉੱਤੇ legal, we'll do some action for sure and we'll take everybody responsible ਜਿਨ੍ਹਾਂ ਜਿਨ੍ਹਾਂ ਦੇ ਮੈਂ ਨਾਮ ਲਿੱਤੇ ਆ, ਐਂਡ ਮਿਸਟਰ ਦਿਲਰਾਜ ਸਿੰਘ ਜਿਹੜੇ ਟਰਾਂਸਪੋਰਟ ਦੇ ਸੈਕਟਰੀ ਹੈ, and some Mr. Pradeep Kumar, who is also officer in the transport department, and Laljit Bhullar ji and ਮੁੱਖ ਮੰਤਰੀ ਜੀ and Gaurav Yadav ji and all the SSPs of the districts in which this bus passed through, ਤੇ ਜਿਹਨਾਂ ਦੇ ਪੁਲਿਸ ਕੰਟਰੋਲ ਰੂਮਸ ਨੇ ਕੁਝ ਨਹੀਂ ਕੀਤਾ, those people are to be held accountable and we'll hold them accountable for sure. ਸੋ ਇੱਕ ਨੌਜਵਾਨ ਨੇ ਜਾਨ ਗਵਾ ਕੇ ਜੇ ਪੁਲਿਸ ਨੂੰ ਜਗਾ ਦੇਵੇ ਘੱਟੋ ਘੱਟ, ਉਹ ਇੱਕ ਤਾਂ ਉਹ ਹੈ ਕਿ ਐਂਡ ਪੋਲੀਟੀਸ਼ੀਅਨਸ ਨੂੰ ਜਗਾ ਦੇਵੇ, ਸ਼ਾਇਦ ਇਹਦੇ ਨਾਲ ਕੋਈ ਫਰਕ ਪਏ। ਦੂਸਰੀ ਗੱਲ ਇਹ ਹੈ ਜੀ ਕਿ ਇੱਕ ਮੈਨੂੰ ਇਹ ਲੱਗਦਾ ਕਿ ਤੁਸੀਂ ਸ਼ੁਰੂਆਤ ਕੀਤੀ ਕਿ ਤੁਸੀਂ ਚੰਗਾ ਕੰਮ ਕੀਤਾ, ਮੈਂ ਤਾਂ ਨਿਮਾਣਾ ਜਿਹਾ ਬੰਦਾ, ਮੈਂ ਕੀ ਚੰਗਾ ਕੰਮ ਕਰਨਾ, ਲੇਕਿਨ ਗੱਲ ਇੰਨੀ ਕੁ ਹੈ ਕਿ ਜਿਹੜਾ ਇੱਕ blind hit and run case ਬਣ ਜਾਣਾ ਸੀ ਹਜ਼ਾਰਾਂ ਲੱਖਾਂ ਉਹਦੇ ਵਿੱਚ, ਉਸ ਦੇ ਵਿੱਚ ਘੱਟੋ ਘੱਟ now we have a driver who's been caught by the police, ਚਾਹੇ ਛੱਡ ਹੀ ਦਿੱਤਾ ਹੋਵੇ ਬਾਅਦ ਚ ਉਹਨਾਂ ਨੇ, ਤੇ bus who's been like caught and something. So ਘੱਟੋ ਘੱਟ ਹੋ ਸਕਦਾ ਉਹਦੇ ਪਰਿਵਾਰ ਨੂੰ ਅਸੀਂ ਐਮਏਸੀਟੀ ਤੋਂ ਕੁਛ ਨਾ ਕੁਛ ਮੁਆਵਜ਼ਾ ਦਵਾ ਪਾਈਏ, ਤੇ because ਉਹ ਕਿਤੇ ਜੌਬ ਕਰਦਾ ਸੀ ਮੁੰਡਾ, ਹਲੇ ਲੱਗਿਆ ਹੀ ਸੀ ਕਹਿੰਦੇ ਜੀ ਜੌਬ, ਛੋਟੀ ਮੋਟੀ ਜੌਬ ਕਰਦੇ, and very handsome boy on that too, 22-23 ਸਾਲ ਦਾ, ਇਹ ਦੇਖਿਆ ਨਹੀਂ ਸੀ ਜਾਂਦਾ। ਸੋ ਇਹ ਸ਼ਾਇਦ ਕੋਈ ਸਾਡੇ ਕਿਤੇ ਪੁੰਨਾਂ ਦੇ ਲੇਖੇ 'ਚ ਕਾਊਂਟ ਹੋਏ ਚੀਜ਼ ਕਿ ਉਹਦੇ ਪਰਿਵਾਰ ਨੂੰ ਕੁਝ ਮੁਆਵਜ਼ਾ ਮਿਲ ਪਾਏ ਤਾਂ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸਰ। ਤੇ ਬਿਲਕੁਲ ਸਵਾਲ ਜਿਹੜਾ ਹੈ ਉਹ ਪੁਲਿਸ ਤੇ ਖੜਾ ਹੁੰਦਾ ਹੈ, ਕਿਉਂਕਿ ਅਸੀਂ ਵਿਸ਼ਵਾਸ ਕਰਕੇ ਜਾਂ ਕਹੀਏ ਕਿ ਸਾਨੂੰ ਲੱਗਦਾ ਹੈ ਕਿ ਸਾਡੀ ਸੁਰੱਖਿਆ ਵਾਸਤੇ ਪੁਲਿਸ ਮੁਲਾਜ਼ਮ ਹੈ, ਇਸ ਕਰਕੇ ਅਸੀਂ ਚੈਨ ਦੀ ਨੀਂਦ ਸੋ ਜਾਂਦੇ ਹਾਂ। ਲੇਕਿਨ ਜਦੋਂ ਇਹ ਕਿਹਾ ਜਾਂਦਾ ਹੈ ਕਿ ਪੁਲਿਸ ਪਾਰਟੀ ਖੜੀ ਹੈ, ਗਸ਼ਤ ਲੱਗੀ ਹੈ, ਰੋਜ਼ਾਨਾ ਨਾਕੇ ਲੱਗਦੇ ਨੇ, ਤੇ ਉਸ ਦੀ ਰਿਐਲਿਟੀ ਕੀ ਹੈ ਉਹ ਆਪ ਤੁਹਾਡੇ ਸਾਹਮਣੇ ਕਿ ਕਿਸ ਤਰੀਕੇ ਨਾਲ ਹਿੱਟ ਐਂਡ ਰਨ the case ਆਂਦਾ ਹੈ, ਡਰਾਈਵਰ ਭੱਜ ਜਾਂਦਾ ਹੈ, ਸ਼ਿਕਾਇਤ ਕੀਤੀ ਜਾਂਦੀ ਹੈ, ਲੇਕਿਨ ਚਾਰ ਡਿਸਟ੍ਰਿਕਟਸ ਕਵਰ ਹੋਣ ਤੋਂ ਬਾਅਦ ਅਖੀਰਲੀ ਜਦੋਂ ਉਹ ਕਹਿੰਦੇ ਹੈ ਕਿ ਮੈਂ ਹਾਈ ਕੋਰਟ ਦਾ ਵਕੀਲ ਹਾਂ ਤੇ ਮੈਂ ਇਸ ਕੇਸ ਨੂੰ ਅੱਗੇ ਲੈ ਕੇ ਜਾਵਾਂਗਾ, ਤਦ ਕਿਤੇ ਜਾ ਕੇ ਇੱਕ ਹਿਊਮਨ ਚੇਨ ਬਣਾ ਕੇ ਉਸ ਬੱਸ ਨੂੰ ਰੋਕਿਆ ਜਾਂਦਾ ਹੈ ਤੇ ਡਰਾਈਵਰ ਨੂੰ ਫੜਿਆ ਜਾਂਦਾ ਹੈ। ਆਪਣੀ ਰਿਸਪੌਂਸਿਬਿਲਿਟੀ ਨਿਭਾ ਰਹੇ ਨੇ, ਅੱਗੇ ਵੀ ਇਸ ਨੂੰ ਲੈ ਕੇ ਜਿਹੜਾ ਹੈ ਹਾਈ ਕੋਰਟ ਦਾ ਰੁਖ ਵੀ ਕਰ ਸਕਦੇ ਹਾਂ ਕਿ ਕੋਈ ਡਾਇਰੈਕਸ਼ਨਸ ਸੂਬਾ ਸਰਕਾਰ ਨੂੰ ਦਿੱਤੀ ਜਾਵੇ ਕਿ ਪੁਲਿਸ ਦਾ ਜਿਹੜਾ ਕੰਮ ਹੈ ਰਾਤ ਦੇ ਸਮੇਂ ਹੈ, ਦੁਪਹਿਰ ਵੇਲੇ ਤਾਂ ਹੈ ਹੀ ਹੈ, ਲੇਕਿਨ ਰਾਤ ਦੇ ਸਮੇਂ ਜਿਹੜੀ ਨਾਕਾਬੰਦੀ ਦੀ ਗੱਲ ਕੀਤੀ ਜਾਂਦੀ ਹੈ ਉਹ ਵੀ ਹੋਣਾ ਚਾਹੀਦਾ ਹੈ। ਇਹ ਨਹੀਂ ਸਿਰਫ ਸਪੈਸ਼ਲ ਡੇਜ਼ ਤੇ, ਯਾਨੀ ਕਿ ਸਿਰਫ ਇੰਡੀਪੈਂਡੈਂਸ ਡੇ ਤੇ ਜਾਂ ਰਿਪਬਲਿਕ ਡੇ ਤੇ ਹੀ ਚੈਕਿੰਗ ਹੋ ਰਹੀ ਹੋਵੇ, ਉਸੇ ਵੇਲੇ ਸਿਰਫ ਨਾਕੇ ਲੱਗ ਰਹੇ ਹੋਣ, ਰੈਗੂਲਰ ਇਹ ਚੀਜ਼ਾਂ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਹਾਲਾਂਕਿ ਨਵੀਂ ਇੱਕ ਫੋਰਸ, ਸੜਕ ਸੁਰੱਖਿਆ ਫੋਰਸ ਵੀ ਬਣਾਈ ਗਈ ਹੈ। ਕੀ ਸਰ ਸੜਕ ਸੁਰੱਖਿਆ ਫੋਰਸ ਸੀਗੀ ਉੱਥੇ ਮੌਜੂਦ?
ਨਹੀਂ ਸੀ। ਔਰ ਇੱਕ ਉੱਥੇ ਪੈਟਰੋਲ ਵਰਗੀ ਨਾ ਸਾਨੂੰ ਜੀਪ ਮਿਲੀ ਥੋੜੀ ਦੂਰ ਅੱਗੇ ਜਾ ਕੇ, ਤਾਂ ਉਹ ਅਸੀਂ ਰੋਕ ਕੇ ਪੁੱਛਿਆ ਕਿ ਅਸਲ 'ਚ ਉਹ ਰੁਕੇ ਹੋਏ ਸੀ, ਅਸੀਂ ਉਹਦੇ ਕੋਲ ਰੁਕ ਕੇ ਅਸੀਂ ਉਹਨੂੰ ਪੁੱਛਿਆ ਕਿ ਕੀ ਤੁਸੀਂ ਪੁਲਿਸ ਪਾਰਟੀ ਹੋ? ਉਹ ਕਹਿੰਦੇ, ਨਹੀਂ ਜੀ, ਅਸੀਂ ਪੁਲਿਸ ਪਾਰਟੀ ਨਹੀਂ ਹੈ, ਅਸੀਂ ਕੋਈ ਹੋਰ ਪਾਰਟੀ ਹੈ, ਕੋਈ ਸਮਥਿੰਗ ਲਾਈਕ ਪ੍ਰੋਬਬਲੀ, ਪਰ ਉਹ ਸੀਗੇ, they were in a proper police vehicle. ਤੇ ਉਹ ਕਹਿੰਦੇ ਜੀ ਅਸੀਂ ਪੁਲਿਸ ਪਾਰਟੀ ਨਹੀਂ ਹੈ, ਸਾਡੀ ਪਤਾ ਨਹੀਂ ਕਿਸ ਚੀਜ਼ ਦੀ ਡਿਊਟੀ, ਉਹਨਾਂ ਨੇ ਦੱਸਿਆ, but I was in a state of mind ਕਿ ਮੈਂ ਦੂਜੇ ਪਾਸੇ ਉਹਨੂੰ ਕਰਦਾ ਪਿਆ ਸੀ, so don't remember it clearly. So ਇਹ ਜਿਹੜੇ ਸਾਨੂੰ ਮਿਲਿਆ ਵਹੀਕਲ, ਇਹ ਸੀ ਬੰਗਾ ਤੋਂ ਪਹਿਲਾਂ ਇਨ ਬਹਿਰਾਮ ਦੇ ਵਿੱਚ।
ਤੇ ਬਿਲਕੁਲ ਐਸਐਸਐਫ ਵੀ ਉੱਥੇ ਮੌਜੂਦ ਨਹੀਂ ਸੀ, ਬਲਕਿ ਇਹ ਕਿਹਾ ਗਿਆ ਸੀਗਾ ਕਿ ਹਰ ਇੱਕ ਥਾਂ ਤੇ 30 ਕਿਲੋਮੀਟਰ ਬਾਅਦ ਐਸਐਸਐਫ ਹੋਏਗਾ, ਯਾਨੀ ਕਿ ਸੜਕ ਸੁਰੱਖਿਆ ਫੋਰਸ ਹੋਏਗੀ, ਜਿਹੜੀ ਕਿ ਇੱਕ ਪੀੜਿਤ ਵਿਅਕਤੀ ਨੂੰ ਜਾਂ ਜਿਹੜਾ ਜਿਸ ਨੂੰ ਸੱਟ ਲੱਗੀ ਹੈ ਉਸ ਨੂੰ ਹਸਪੀਟਲ ਵੀ ਲੈ ਕੇ ਜਾਏਗੀ, ਨਾਲ ਦੇ ਨਾਲ ਕੇਸ ਵੀ ਰਜਿਸਟਰ ਕੀਤਾ ਜਾਏਗਾ। ਲੇਕਿਨ ਅਜਿਹਾ ਕੁਝ ਦੇਖਣ ਨੂੰ ਨਹੀਂ ਮਿਲਿਆ। ਕੈਮਰਾ ਪਰਸਨ ਪ੍ਰਦੀਪ ਦੇ ਨਾਲ ਪੂਜਾ ਵਰਮਾ, Daily Post Punjab Haryana Himachal.